ਆ ਯਾਰ ਕਰੰਸੀ ਦਿਖਾ ਇੱਥੇ ਦੀ ਯਾਰ।
ਸਾਰੀਆਂ ਦਿਖਾਉਂਦੇ ਆ ਭਾਈ, ਇੱਕ ਮਿੰਟ।
ਸਾਰੇ ਨੋਟ ਤੁਹਾਨੂੰ ਅੱਜ ਨੋਟ ਦਿਖਾਉਂਦੇ ਆ ਵੀ ਤੁਸੀਂ ਵੀ ਕਨਫਿਊਜ਼ ਨਾ ਹੋਵੋ। ਇੱਥੇ ਦੀ ਕਰੰਸੀ ਹੈਗੀ ਬੇਕਾਰ। ਆਪਾਂ ਇੰਡੀਆ ਕਹਿੰਦੇ ਵੀ ਆਪਾਂ ਨੂੰ ਇੰਡੀਆ ਦੇ ਇੱਧਰਲਾ 300 ਬਣ ਗਿਆ, ਪਰ 300 ਨਹੀਂ ਹੁੰਦਾ, ਉਹ 3 ਰੁਪਏ ਹੁੰਦੇ ਆ।
ਆ ਇਹਨਾਂ ਦਾ ਹੈਗਾ 1 ਰੁਪਿਆ ਜੀ, 1000 ਰੁਪਿਆ।
ਆ ਇੱਕ।
ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ, ਸਾਡੇ ਵੀਰ ਫੇਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ।
ਹਾਂਜੀ, ਕੀ ਹਾਲ ਚਾਲ ਸਾਰਿਆਂ ਦੇ? ਡਾਕਟਰ ਸਾਹਿਬ ਸਾਈਡ ਤੇ ਹੋ ਗਏ। ਤੇ ਅੱਜ ਸਾਡਾ ਆਖਰੀ ਦਿਨ ਆ ਬੈਂਕਾਕ ਨਹੀਂ, ਬੈਂਕਾਕ ਨਹੀਂ, ਵੀਅਤਨਾਮ ਚ।
ਬੈਂਕਾਕ ਨਹੀਂ, ਵੀਅਤਨਾਮ ਕਰਾਂਗੇ।
ਤੇ ਅੱਜ ਸਾਡਾ ਆਖਰੀ ਦਿਨ ਆ ਵੀਅਤਨਾਮ ਚ, ਹੋ ਚੀ ਮਿਨ ਚ। ਰਾਤ ਨੂੰ ਸਾਡੀ 2 ਵਜੇ ਫਲਾਈਟ ਆ। ਅੱਜ ਚੱਲੇ ਆ ਸਵੇਰ ਦਾ ਬ੍ਰੇਕਫਾਸਟ ਕਰਨ, ਫਿਰ ਦੇਖਦੇ ਆ ਕਿਤੇ ਦਿਨੇ ਘੁੰਮਣ ਘਾਮਣ ਜਾਂਦੇ ਆ ਕਿ ਨਹੀਂ ਜਾਂਦੇ ਆ। ਬਾਕੀ ਨਾਲ ਦੇ ਬੰਦੇ ਮੇਰੇ ਪੂਰੇ ਤਕੜੇ।
ਪੂਰੇ ਤਗੜੇ ਵਾਲੇ ਤੂੰ ਘੁੰਮਦਾ ਫਿਰਦਾ। ਡਾਕਟਰ ਸਹੀ ਦੱਸੀ ਤੁਹਾਨੂੰ ਦਿਲ ਤਾਂ ਕਰਦਾ, ਪਰ ਜੇਬ ਹੋਣ ਲੱਗ ਜਾਣੀ।
ਡਾਕਟਰ ਦਾ ਕੋਈ ਦਿਲ ਨਹੀਂ ਕਰਦਾ ਡਾਕਟਰ।
ਇਹ ਟਿਕਟ 11,000 ਦੀ ਨਾ ਕਰਾਉਂਦੇ ਹੁੰਦੇ, ਹੁਣ ਨੂੰ ਤਾਂ ਇਹ ਕੰਬੋਡੀਆ ਵੀ ਹਾਂ ਕਾਂਗਰਦੀਪ ਸਿੰਘ।
ਹਾਂ, ਤੇ ਉਹੀ Indian restaurant, Spice India restaurant ਜਾਵਾਂਗੇ ਹੁਣ ਅਸੀਂ। ਬਾਕੀ ਦੇਖਦੇ ਆਂ। ਮੇਨ ਆ ਜੇ ਆਪਾਂ ਦੋਨਾਂ ਚੀਜ਼ਾਂ ਤੇ ਨਾ ਆ ਗਏ ਫਿਰ ਫਾਇਦਾ ਕੀ ਆ, ਤੇ ਉੱਥੇ ਜੇ ਨਾ ਆ ਗਏ ਫਿਰ ਫਾਇਦਾ ਕੀ ਆ ਆਪਣਾ।
ਕੋਈ ਨਹੀਂ, ਅਸੀਂ ਥੱਲੇ ਵਗ ਜਾਵਾਂਗੇ, ਇਹੀ ਗੱਲ ਉਹ ਤਾਂ ਗੋਰੇ ਕੇ ਤੈਨੂੰ ਕਹਿੰਦੇ ਸੀ
ਫਿਰ ਯਾਰ ਜਿਹਨੇ ਜਿਹਨੇ ਮੈਂ ਨਾਲ ਮੈਂ ਲੱਖ ਰੁਪਇਆ ਉਹਦਾ ਪਾਉਣ ਨੂੰ ਤਿਆਰ ਆ। ਹੁਣ ਦੇਖ ਲਓ, ਲੱਖ ਰੁਪਇਆ ਤੁਸੀਂ ਪਾ ਲਓ, ਠੇਕੇ ਨਾਲ ਲੱਖ ਰੁਪਇਆ ਪਾ ਲਓ।
ਮੈਂ ਕਰਦੇ ਕਰਾਇਆ ਨਹੀਂ ਕਰਾਇਆ ਹਨਾ ਵੀ ਕੁਲਦੀਪ।
ਹੈ ਹੁਣ ਧੁੱਪ ਚੁੱਭਦੀ ਓਏ ਬੈਂਕਾਕ ਹੋਊਗਾ ਨਾ,
ਇਹ ਕਿਹੜਾ ਤਾਂ ਬੂਟ ਪਾਈ ਕਰਦੇ ਆ।
ਸਮਝੋ ਬਾਹਰ ਆ ਕੰਮ, ਕੀ ਚੱਕਰ ਕੀ ਆ। ਬਾਈ ਨੂੰ ਪੁੱਛਦੇ ਅੱਜ ਆਈ ਸੀਗਾ ਸਪਾਈਸ ਇੰਡੀਆ, ਸਪਾਈਸ ਇੰਡੀਆ ਆ ਗਏ, ਸਪਾਈਸ ਇੰਡੀਆ। ਅੱਜ ਇੱਧਰ ਮੈਂ ਬਹਿਣਾ ਯਾਰ। ਆਹ ਆਪਣਾ ਇੰਡੀਅਨ ਰੈਸਟੋਰੈਂਟ ਆ, ਠੀਕ ਮਿਲਦਾ ਇੱਥੇ ਸਮਾਨ, ਜ਼ਿਆਦਾ ਉਹ ਗੱਲਬਾਤ ਨਹੀਂ। ਆਜਾ ਬੈਠ ਯਾਰ,
ਮੈਂ ਪਤਾ ਕੀ ਸੋਚਦਾ, ਇਹ ਸੈਪਰੀ ਪਰੌਂਠਾ ਖਾਣਾ ਅਚਾਰ ਨਾਲ, ਸਹੀ ਗੱਲ, ਚਾਰ ਹੋਊਗਾ ਤੈਨੂੰ ਮੈਂ ਕਹਿੰਦਾ ਆਪਾਂ ਜਾਣਦੇ ਆਏ ਕਿੰਨਾ ਆਇਆ ਹੋਇਆ ਇਹਨੂੰ
ਕੀ ਸੋਚਦਾ ਹੁਣ? ਪਹਿਲਾਂ ਆਇਆ ਘਰੇ ਜਗ੍ਹਾ ਹੈ ਇਹਨਾਂ ਦੀ, ਨਹੀਂ ਜਗ੍ਹਾ ਤਾਂ ਹੈ
ਜਗ੍ਹਾ ਇਹਨਾਂ ਦੇ ਘਰੇ ਜਗ੍ਹਾ ਤਾਂ ਹੈ।
ਪਰ ਮੇਰੇ ਲਈ ਤਾਂ ਹੀ ਮੈਂ ਜਾਂਦਾ ਨਹੀਂ।
ਨਹੀਂ ਜ਼ਿਆਦਾ ਤਾਂ ਨਹੀਂ। ਹੁਣ ਫੇਰ ਲੱਗ ਗਿਆ ਚੈਟ ਕਰਨ।
ਨਹੀਂ ਨਹੀਂ, ਮੈਂ ਕਿਹਾ ਵੀਡੀਓ ਦੇ ਕੱਲ੍ਹ ਬਣੇ।
ਨਹੀਂ, ਕੀ ਸਵੇਰੇ ਕੀ ਚੱਕਰ ਪਿਆ, ਦੱਸ ਯਾਰ ਮਾੜਾ ਜਿਹਾ।
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ।
ਮੈਂ ਵੀਡੀਓ ਬੰਦ ਕਰਦਾ ਮੈਂ। ਹੁਣ ਅਸੀਂ ਇੱਥੇ ਇੱਕ ਆਰਡਰ ਦਿੱਤਾ ਤਿੰਨ ਚਾਹ ਦਾ ਤੇ ਦੋ ਪਰੌਂਠੇ। ਕਿਉਂ ਡਾਕਟਰ, ਹੋਰ ਕੀ ਖਾਣਾ?
ਤਾੜ ਤਾੜ ਚੱਲਦੀਆਂ।
ਕਿੱਥੇ ਗੋਲੀਆਂ? ਅੱਛਾ।
ਉਹ ਹੋਣੀ ਜਦੋਂ ਤਾੜ ਤਾੜ ਗੋਲੀ ਚੱਲਣੀ, ਤੇਰੇ ਮੁੱਕਣੇ ਵੈਰੀ ਮੇਰੇ ਯਾਰਾਂ ਦੇ ਬਾਹਾਂ ਦੇ ਪੈਗ ਮਾਰ ਜਾ, ਉਹ ਗਾਣਾ ਲੱਗਣਾ ਅੱਜ ਅੱਧੀ ਹੋ ਗਿਆ।
ਹੂੰ ਹੂੰ ਇੱਥੋਂ ਬਾਅਦ ਅਜੇ ਕੀ ਕੋਈ ਪਲਾਨ ਹੈ ਨਹੀਂ ਸਾਡਾ ਫਿਲਹਾਲ ਤਾਂ। ਸ਼ਾਮ ਨੂੰ ਹੈ ਪਲਾਨ ਉੱਥੇ ਜਾਣ ਦਾ, ਕਿਹੜੀ ਆ ਉਹ ਬੁਰਜ ਖਲੀਫਾ। ਬਾਕੀ ਫਿਰ ਦੇਖਦੇ ਹਾਂ, ਕੁਆਰੰਟਾਈਨ ਹੋ ਗਈ ਕੀ ਕਰਨਾ ਤੇ ਬਾਕੀ ਫਿਰ ਦੇਖਦੇ ਹਾਂ ਕੀ ਬਣਦਾ ਜੁੜਦਾ।
ਹੁਣ ਕੁਆਰੰਟਾਈਨ ਹੋ ਜਾਣਾ ਜਾ ਕੇ।
ਹਜੇ ਰਾਤ ਦੇ ਸੁੱਤੇ ਕਿੰਨੇ ਵਜੇ ਆ? 3 ਵਜੇ, 3 3:30 ਵਜੇ ਸੁੱਤੇ ਆ। ਅੱਖਾਂ 'ਚ ਨੀਂਦ ਹੈਗੀ ਆ ਜੀ। 10 ਵਜੇ ਇਸ ਟਾਈਮ, 11 ਵੱਜ ਗਏ ਇੱਥੇ ਦੇ। ਰਾਤ ਨੂੰ ਸਾਡੀ 2 ਵਜੇ ਫਲਾਈਟ ਆ। ਉੱਤੋਂ ਕਲਕੱਤੇ ਸਟੇ ਆ 16 ਘੰਟੇ ਦੀ। ਅੱਜ ਦਾ ਦਿਨ ਸਾਰਾ, ਅੱਜ ਦਾ ਦਿਨ ਨਹੀਂ, ਕੱਲ੍ਹ ਦਾ ਦਿਨ ਪੂਰਾ ਹੀ ਖਰਾਬ ਆ। ਰਾਤ ਨੂੰ 2 ਵਜੇ ਤੋਂ ਲੈ ਕੇ ਤੇ ਰਾਤ 6-7 ਵਜੇ ਤੱਕ ਪੂਰਾ ਦਿਨ ਹੀ ਸਾਡਾ ਖਰਾਬ ਆ। ਹੁਣ ਦੇਖੋ ਬ੍ਰੇਕਫਾਸਟ ਕਰਦੇ ਹਾਂ। ਚਾਹ ਤਾਂ ਅਸੀਂ 6 ਕੱਪ ਪੀ ਜਾਂਦੇ ਇੱਥੇ, ਦੋ ਦੋ ਸਾਰੇ ਜਾਣੇ। ਹੁਣ ਦੋ ਕੁਲਚੇ ਕੀਤੇ ਆ, ਕੁਲਚੇ ਤੇ ਪਰੌਂਠੇ ਕੀਤੇ ਆਰਡਰ। ਉਹ ਆਉਂਦੇ ਆ ਫਿਰ ਖਾਂਦੇ ਆ, ਤੁਹਾਨੂੰ ਦਿਖਾਉਂਦੇ ਆ ਤੇ ਬਿੱਲ ਕਿੰਨੇ ਦਾ ਬਣਦਾ ਤੇ ਫਿਰ ਸਾਰਾ ਕੁਛ ਤੁਹਾਨੂੰ ਦੱਸਦੇ ਆ। ਬਾਕੀ ਇਹਦੀ ਅੱਜ ਸਟੋਰੀ ਸ਼ੂਟ ਕਰਨੀ ਆ।
ਪੂਰਾ ਸਕਰੀਨ ਚੱਕੇ ਕਿੰਨਾ ਵਧੀਆ।
ਅੱਜ ਤੇਰੀ ਕਰਦੀ ਹੈ ਸ਼ੂਟ ਯਾਰ ਅੱਜ ਭੈਣ ਵੀ ਆਹ ਬੰਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਜੇ ਕਿਸੇ ਨੇ ਆਉਣਾ ਤਾਂ ਮੈਨੂੰ ਕੰਟੈਕਟ ਕਰਕੇ ਆਓ। ਇੱਕ ਅਸੀਂ ਖਾਧਾ ਅਨੀਅਨ ਨਾਨ ਕੁਲਚਾ ਤੇ ਆਲੂ ਦਾ ਪਰੌਂਠਾ। ਇੱਕ ਅਸੀਂ ਹੋਰ ਮੰਗਵਾਇਆ ਆਲੂ ਅਨੀਅਨ ਕੁਲਚਾ ਤੇ ਤਿੰਨ ਚਾਹ ਹੋ ਗਈ ਸਾਡੀਆਂ। ਠੀਕ ਆ, ਮਤਲਬ ਵਧੀਆ ਟੇਸਟ ਵਧੀਆ ਇੱਥੇ। ਵਾਕਿੰਗ ਸਟਰੀਟ ਦੇ ਉੱਪਰ ਹੀ ਆ ਸਪਾਈਸ ਇੰਡੀਆ। ਤਿੰਨ ਚਾਰ ਦੋ ਕੁ ਇੰਡੀਅਨ ਰੈਸਟੋਰੈਂਟ ਹੈਗੇ ਨੇ, ਪਰ ਇੱਥੇ ਠੀਕ ਆ। ਜੇ ਤੁਸੀਂ ਵੀਅਤਨਾਮ ਆਉਂਦੇ ਤਾਂ ਵਧੀਆ ਚੀਜ਼ ਆ। ਚਾਹ ਵੀ ਠੀਕ ਮਿਲਦੀ ਆ, ਸਾਰਾ ਕੁਝ ਓਕੇ ਆ। ਹੁਣ ਇੱਕ ਇੱਕ ਹੋਰ ਆਊਗਾ, ਫਿਰ ਦੇਖਦੇ ਹਾਂ। ਚਾਹ ਵਧੀਆ, ਚਾਹ ਇੰਜੋਏ ਕਰੀਏ ਪਹਿਲਾਂ ਤਾਂ।
Thank you. Online beef ਜਿਹੜੇ ਕਦੇ ਉਂਝ ਮੇਰਾ ਮਾਲ ਵੀ ਪੱਟ ਦੇ ਇੰਟਰਵਿਊ ਚ ਕਰਨੀ ਉਹ ਵਿੱਚੋਂ ਵਿੱਚ ਹੀ ਫੈਨ ਸਾਲੇ ਜੱਟ ਦੇ।
ਲਓ ਵੀ ਸਾਡਾ ਹੋ ਗਿਆ ਫਿਨਿਸ਼ ਤੇ ਹੁਣ ਅਸੀਂ ਦੇਖਦੇ ਜਾਂਦੇ ਹਾਂ, ਇੱਕ ਟੈਟੂ ਵਾਲੇ ਕੋਲ ਜਾ ਕੇ ਆਉਂਦੇ ਹਾਂ, ਰੇਟ ਪਤਾ ਕਰਕੇ ਆਉਂਦੇ ਹਾਂ ਵੀ ਟੈਟੂ ਬਣਾਈਏ ਕਿ ਨਾ ਬਣਾਈਏ। ਬਾਕੀ ਇੱਥੇ ਮੀਂਹ ਇੱਕਦਮ ਹੀ ਆ ਜਾਂਦਾ, ਮੀਂਹ ਆ ਗਿਆ ਕਦੇ ਚਲੇ ਗਿਆ, ਐਂ ਕੁਝ ਚੱਲੀ ਜਾਂਦਾ।
ਡਾਕਟਰ ਕੇ ਹੱਥ ਧੋਣ। ਗਾਣੇ ਪੰਜਾਬੀ ਲਵਾਏ ਸੀ, ਵਿੱਚ ਹਿੰਦੀ, ਵਿੱਚ ਪੰਜਾਬੀ। ਦਿਖਾ ਯਾਰ ਕਰੰਸੀ ਦਿਖਾ ਇੱਥੇ ਦੀ ਯਾਰ।
ਸਾਰੀਆਂ ਦਿਖਾਉਂਦੇ ਭਾਈ, ਇੱਕ ਮਿੰਟ।
ਸਾਰੇ ਨੋਟ ਤੁਹਾਨੂੰ ਅੱਜ ਨੋਟ ਦਿਖਾਉਂਦੇ ਆ ਵੀ ਤੁਸੀਂ ਵੀ ਕਨਫਿਊਜ਼ ਨਾ ਹੋਵੋ। ਇੱਥੇ ਦੀ ਕਰੰਸੀ ਹੈਗੀ ਬੇਕਾਰ। ਆਪਾਂ ਇੰਡੀਆ ਕਹਿੰਦੇ ਵੀ ਆਪਾਂ ਨੂੰ ਇੰਡੀਆ ਦਾ ਇੱਧਰਲਾ 300 ਬਣ ਗਿਆ, ਪਰ 300 ਨਹੀਂ ਹੁੰਦਾ, ਉਹ 3 ਰੁਪਏ ਹੁੰਦੇ ਆ।
ਆ ਇਹਨਾਂ ਦਾ ਹੈਗਾ 1 ਰੁਪਿਆ ਜੀ, 1000 ਰੁਪਿਆ।
ਆਹ 1 ਰੁਪਈਆ।
ਆ 2000 ਆ ਕਹਿੰਦੇ ਆ ਇਹਨੂੰ, ਆਪਾਂ ਕਹਿੰਦੇ ਆ ਇਹ ਹੈਗਾ 2 ਰੁਪਏ ਦਾ।
ਇਹ 2 ਰੁਪਏ ਦਾ ਨੋਟ ਹੈ।
ਇਹਦੇ ਵਿੱਚ ਬੰਦਾ ਕਨਫਿਊਜ਼ਨ 2 ਲੱਖ ਸਮਝਦਾ, ਪਰ ਇਹ ਹੈਗਾ 20 ਰੁਪਏ ਦਾ।
ਇਹ 20 ਰੁਪਏ ਦਾ ਨੋਟ ਆ। ਆਹ ਪੁਆਇੰਟ ਪਾਇਆ, ਦੇਖੋ ਪੁਆਇੰਟ ਪਾਇਆ ਹੋਇਆ।
ਪੁਆਇੰਟ ਪਾਇਆ। ਇਹ ਹੈਗਾ 50 ਰੁਪਏ ਦਾ ਜੀ। ਆਪਾਂ ਪਾਇਆ।
ਹਾਂ, ਇਹ 50 ਰੁਪਏ ਦਾ ਨੋਟ ਹੈ। ਇਹਨੂੰ ਆਪਾਂ ਕਹਿੰਦੇ ਆ 5 ਲੱਖ ਦਾ ਨੋਟ।
ਆਹ 100 ਰੁਪਏ ਦਾ, ਆਪਾਂ ਲੱਖ ਰੁਪਇਆ ਕਹਿੰਦੇ ਇਹਨੂੰ।
ਇਹ 50,000 ਦਾ ਨੋਟ ਆ, 50 50 ਰੁਪਏ, ਇਹ 50 ਰੁਪਏ ਕਹਿੰਦੇ ਆ।
ਹਾਂ, ਆਹ ਹੈਗਾ ਇਹ ਆਪਾਂ 100, ਇੱਕ 200 ਦਾ ਨੋਟ ਹੁੰਦਾ, ਉਹ ਹੁਣ ਦੇ ਤਾਂ ਚੱਲ ਪਿਆ, ਹੁਣ ਹੈ ਨਹੀਂਗਾ।
ਆਹ ਹੈਗਾ ਲੱਖ ਰੁਪਏ ਦਾ ਨੋਟ, ਪਰ ਇਹ ਹੈ 100, ਆਪਾਂ ਲੱਖ ਕਹੀ ਜਾਂਦੇ ਆ। 200 ਦਾ ਨੋਟ ਸਾਡੇ ਕੋਲ ਹੈ ਨਹੀਂ, ਉਹ ਅਸੀਂ ਦੇ ਦਿੱਤਾ। 5 ਲੱਖ ਦਾ ਵੀ ਸੀਗਾ ਰਾਤ, ਪਰ ਉਹ 500 ਦਾ, ਪਰ ਉਹ 500 ਦਾ।
ਹਾਂ, 5 ਲੱਖ ਦਾ ਮੇਰੇ ਕੋਲ ATM ਚੋਂ।
ਤੇ ਮਤਲਬ ਕਿ ਆਪਾਂ ਇੰਡੀਆ ਤੋਂ ਹਿਸਾਬ ਲਾਉਂਦੇ ਵੀ ਇੱਥੇ ਇੰਡੀਆ 1 ਰੁਪਈਆ ਇੱਧਰ 300 ਆ, ਆਪਾਂ 300 300 ਕੁਝ ਨਹੀਂ ਹੈਗਾ, ਵਹਿਮ ਹੀ ਆ, ਉਹੀ ਚੀਜ਼ ਮਹਿੰਗੀ ਆ।
ਵਹਿਮ ਆਪਣੇ।
ਤੇ ਚਲੋ ਠੀਕ ਆ, ਬਾਕੀ ਕਰਦੇ ਆ ਵਲੌਗ ਕੰਟੀਨਿਊ ਬਾਹਰ ਜਾ ਕੇ।